ਇਹ ਖਬਰ ਜ਼ਰੂਰ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਕਿ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦੇ ਹੈ। ਜ਼ਿਕਰੇ ਖਾਸ ਹੈ ਕਿ ਹਸਪਤਾਲ ਦੀ ਐਮਰਜੈਂਸੀ ਦੇ ਬਾਹਰ ਜ਼ਾਰੋ-ਜ਼ਾਰ ਰੋ ਰਿਹਾ ਇਹ ਪਰਿਵਾਰ ਅਤੇ ਇਸ ਪਰਿਵਾਰ ਨੂੰ ਇੰਨੀ ਮੰਦਭਾਗੀ ਖਬਰ ਮਿਲੀ ਹੈ ਕਿ ਸ਼ਾਇਦ ਇਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਜ਼ਿਕਰੇ ਖਾਸ ਹੈ ਕਿ ਇੱਥੇ ਪੂਰਾ ਮਾਮਲਾ PRTC ਦੀ ਬੱਸ ਦਾ ਸਾਹਮਣੇ ਆਉਂਦਾ ਪਿਆ ਹੈ, ਜਿੱਥੇ ਇਲਜ਼ਾਮ ਬੱਸ ਡਰਾਈਵਰ ਤੇ ਲੱਗਦੇ ਪਏ ਹੈ। PRTC ਦੀ ਬੱਸ ਰਾਹੀਂ ਸੰਘੇੜੇ ਤੋਂ ਨਾਭਾ ਆ ਰਹੇ ਪਰਿਵਾਰ ਨਾਲ ਭਾਣਾ ਵਾਪਰ ਗਿਆ ਏ। ਧੂਰੀ ਨੇੜੇ ਪਿੰਡ ਚੰਗਲੀ ਦੇ ਮੋੜ ਤੇ ਬੱਸ ਦੀ ਟਾਕੀ ਵਿੱਚੋਂ ਇੱਕ 30 ਸਾਲਾ ਔਰਤ ਅਤੇ ਉਸ ਦੀ ਬੇਟੀ ਸੜਕ ਤੇ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਔਰਤ ਦੀ ਮੌਤ ਅਤੇ ਬੇਟੀ ਜ਼ਖਮੀ ਹੋ ਗਈ, ਜਿਸ ਨੂੰ ਧੂਰੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਏ। ਮ੍ਰਿਤਕ ਦੇ ਪਤੀ ਨੇ ਦੱਸਿਆ ਹੈ ਕਿ ਅਸੀਂ ਸਵੇਰੇ ਆਪਣੇ ਪਰਿਵਾਰ ਨਾਲ ਨਾਭੇ ਜਾ ਰਹੇ ਸੀ। PRTC ਬੱਸ ਦੇ ਡਰਾਈਵਰ ਨੇ ਪਿੰਡ ਚਾਂਗਲੀ ਵੇਲੇ ਮੋੜ ਤੋਂ ਬੱਸ ਨੂੰ ਤੇਜ਼ੀ ਦੇ ਨਾਲ ਮੋੜਿਆ, ਟਾਕੀ ਖੁੱਲ੍ਹ ਗਈ ਅਤੇ ਮੇਰੀ ਪਤਨੀ, ਮੇਰੀ ਬੇਟੀ ਸੜਕ ਤੇ ਡਿੱਗ ਜਾਂਦੇ ਹੈ।
ਸਰ, ਅਸੀਂ ਇੱਥੋਂ ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ, ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ, ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ, ਅਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਸਵਾਰੀ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ। ਸਾਡੇ ਕੋਲ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਅਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਅਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਅਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬੱਸ ਸੀ?
ਇਹ PRTC ਬੱਸ ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਨਹੀਂ, ਡਿੱਗਣ ਨਾਲ ਹੋਇਆ ਕੀ ਹੈ?
ਡਿੱਗਣ ਨਾਲ ਡੈਥ ਹੋ ਗਈ ਸਰ। ਸਿਰ ਤੇ ਸੱਟ ਵੱਜ ਗਈ ਜੇ ਮੇਰੇ ਬੱਚੇ ਦੇ ਵੀ ਸਿਰ ਤੇ ਵਗੈਰਾ ਸੱਟ ਹੈਗੀਆਂ ਕਰ ਹੈਗੀਆਂ, ਉਹਨਾਂ ਦਾ ਸਰ ਉਹ ਕਰਵਾਉਣਾ ਕਰਨਾ।
ਡੈਥ ਕਿਹਦੀ ਹੋਈ ਹੈ ਜੀ?
ਮੇਰੇ ਵਾਈਫ ਦੀ ਸਰ।
ਕੀ ਨਾਮ ਸੀ ਉਹਨਾਂ ਦਾ?
ਸੀਮਾ ਜੀ।
ਦੂਜੇ ਪਾਸੇ ਬੱਸ ਦੇ ਕੰਡਕਟਰ ਨੇ ਕਿਹਾ ਹੈ ਕਿ ਮੈਂ ਬੱਸ ਵਿੱਚ ਟਿਕਟਾਂ ਕੱਟਦਾ ਪਿਆ ਸੀ, ਪਰ ਧੁੰਦ ਹੋਣ ਦੇ ਕਰਕੇ ਬੱਸ ਹੌਲੀ ਵੀ ਸੀ। ਉਹਨਾਂ ਨੇ ਤੇਜ਼ੀ ਨਾਲ ਬੱਸ ਚਲਾਉਣ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਹਾਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸ਼ ਲੱਗ ਰਹੇ ਨੇ ਵੀ ਬੱਸ ਤੇਜ਼ ਸੀਗੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜ੍ਹੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ, ਅਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ 'ਚੋਂ ਬਾਹਰ ਜਾ ਰਹੇ, ਪਿੱਛੇ ਖੜ੍ਹੇ।
ਟਾਕੀਆਂ ਖੁੱਲ੍ਹੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।
ਜ਼ਿਕਰੇ ਖਾਸ ਹੈ ਕਿ ਇਸ ਤਰ੍ਹਾਂ ਡਾਕਟਰਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਉਹਨਾਂ ਦੇ ਕੋਲ ਸਵੇਰੇ ਦੋ ਪੇਸ਼ੈਂਟ ਆਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਦੀ ਪਹਿਲਾਂ ਹੀ ਮੌਤ ਹੋ ਗਈ, ਜਦਕਿ ਇੱਕ ਜਿਹੜੀ ਬੱਚੀ ਜ਼ਖਮੀ ਹੋਈ ਹੈ, ਉਸ ਬਾਬਤ ਡਾਕਟਰ ਸਾਹਿਬ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ।
ਡਾਕਟਰ ਸਾਹਿਬ, ਤੁਹਾਡੇ ਕੋਲ ਕੇਸ ਆਇਆ ਹੈ, ਕੀ ਮਾਮਲਾ ਕੀ ਸੀ?
RSA ਆਇਆ ਸੀਗਾ, 7:45 ਤੇ ਆਇਆ ਮਾਰਨਿੰਗ ਤੇ ਬ੍ਰੌਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ। ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬ੍ਰੌਡ ਡੈਡ ਹੀ ਸੀਗੇ। ਦੇਖਣ ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਹਾਂਜੀ।